ਸਤਿ ਸ਼੍ਰੀ ਅਕਾਲ ਜੀ ਬੇਬੇ। ਬਹੁਤ ਵਧੀਆ ਜੀ, ਪਹੁੰਚ ਗਏ ਜੀ ਤੁਸੀਂ ਇੱਥੇ। ਮੈਂ ਤਾਂ ਕਹਿੰਦੇ ਸਾਰੇ ਨੌਜਵਾਨ ਪਹੁੰਚੇ, ਬੇਬੇ ਪਹੁੰਚ ਗਈ ਇੱਥੇ। ਹੈਂ? ਕਿਹੜਾ ਪਿੰਡ ਹੈ ਜੀ, ਕਿੱਥੋਂ ਆਏ ਜੀ?
ਮੇਰਾ ਪਿੰਡ ਚੌਂਦਾ।
ਅੱਛਾ, ਉਹ ਕਿੱਥੇ ਪੈਂਦਾ ਜੀ ਜ਼ਿਲ੍ਹਾ?
ਚੌਂਦਾ ਅਮਰਗੜ੍ਹ ਲਵੇ।
ਅੱਛਾ।
ਜੌੜੇ ਪੁਲਾਂ ਲਵੇ।
ਅੱਛਾ, ਉੱਥੋਂ ਪਹੁੰਚ ਗਏ ਇੱਥੇ ਜੀ ਤੁਸੀਂ?
ਹਾਂਜੀ, ਸੰਗਰੂਰ ਜ਼ਿਲ੍ਹਾ ਹੈ।
ਸੰਗਰੂਰ ਜ਼ਿਲ੍ਹਾ ਜੀ।
ਹਾਂਜੀ।
ਅੱਛਾ।
ਹੁਣ ਅਸੀਂ ਬੈਠੇ ਹਾਂ ਇੱਥੇ ਬੰਦੀ ਸਿੰਘਾਂ ਦੇ ਮੋਰਚੇ, 2.5 ਸਾਲ ਹੋ ਗਏ। ਤੀਜਾ ਚੱਲ ਰਿਹਾ।
ਜੀ।
2.5 ਸਾਲ ਹੋ ਗਏ ਸਾਨੂੰ ਇੱਥੇ ਬੈਠਿਆਂ ਨੂੰ। ਹੁਣ ਅਸੀਂ ਅੱਜ ਆਏ ਤੇ ਇੱਥੇ ਚਮਕੌਰ ਸਾਹਿਬ।
ਤੇ ਆਹ ਮੋਰਚੇ ਤੇ ਦੇਖਣ ਆ ਗਏ ਤੁਸੀਂ ਫਿਰ ਜਾਇਜ਼ਾ ਲੈਣ?
ਅਸੀਂ ਚਮਕੌਰ ਸਾਹਿਬ ਆਏ ਤੇ ਉੱਥੋਂ ਫਿਰ ਜਦ ਪਤਾ ਲੱਗਿਆ ਵੀ ਇੱਥੇ ਤਾਂ ਆਹ ਕੁਛ ਹੋ ਰਿਹਾ, ਵੀ ਪਾੜ ਪੈ ਗਿਆ ਤੀ ਬਹੁਤ ਉੱਥੇ ਉਹ ਆ। ਮੈਂ ਕਿਹਾ ਚਲੋ ਭਾਈ ਆਪਾਂ ਦੇਖ ਕੇ ਆਉਂਦੇ ਹਾਂ। ਉੱਥੋਂ ਇੱਥੇ ਆ ਪਹੁੰਚੇ।
ਨਾਲ ਕੌਣ ਕੌਣ ਆਇਆ ਤੁਹਾਡੇ?
ਆ ਸਾਡੇ ਨਾਲ ਬੰਦੇ ਬਹੁਤ ਆਏ ਤੇ।
ਅੱਛਾ।
ਹਾਂਜੀ। ਤੇ ਹੁਣ ਜਿੰਨੇ ਉੱਥੇ ਭੋਗ ਤੇ ਆਏ ਸੀ, ਸਾਰੇ ਹੀ ਆਏ ਆ ਤਕਰੀਬਨ। ਆ ਮੇਰੇ ਨਾਲ ਜਾਣੀ ਮੀਡੀਆ ਵਾਲੇ ਨੇ, ਇਹ ਮੁੰਡਿਆਂ ਨਾਲ ਖਾਸਾ ਸਾਡਾ ਉੱਥੇ, ਇਹਨਾਂ ਨੇ ਆਪਦੀ ਗੱਡੀ 'ਚ ਬਿਠਾ ਲਿਆ।
ਨਾਂ ਕੀ ਬੇਬੇ ਤੁਹਾਡਾ?
ਮੇਰਾ ਨਾਂ ਜਸਵੀਰ ਕੌਰ ਹੈ।
ਆ ਦੇਖੋ ਜੀ, ਬੇਬੇ ਜਸਬੀਰ ਕੌਰ ਇਹ ਪਹੁੰਚੇ ਜੀ ਦੌਦਪੁਰ ਬੰਨ੍ਹ ਤੇ ਜੀ, ਔਰ ਚਮਕੌਰ ਸਾਹਿਬ ਦੇ ਲਾਗੇ, ਬੇਲੇ ਦੇ ਲਾਗੇ ਬੰਨ੍ਹ ਹੈ ਜੀ। ਬੜਾ ਜਜ਼ਬਾ ਹੈ ਜੀ, ਆਹ ਤਾਂ ਕਮਾਲ ਕਰਦੇ ਜੀ। ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ, ਤੁਹਾਡਾ ਆਸ਼ੀਰਵਾਦ ਲੈ ਕੇ ਔਰ ਤੁਹਾਡਾ ਇੱਥੇ ਪਹੁੰਚਣਾ। ਅਸੀਂ ਤੁਹਾਨੂੰ ਆਪਣੇ ਚੈਨਲ ਬੱਲੇ ਬੱਲੇ ਚੈਨਲ ਤੇ ਦਿਖਾਇਆ ਜੀ, ਸਾਰਾ ਪੰਜਾਬ ਤੁਹਾਨੂੰ ਦੇਖ ਰਿਹਾ ਜੀ। ਔਰ ਆਹ ਬੰਨ੍ਹ ਜਿਹੜਾ ਦੇਖ ਕੇ ਕਹਿੰਦੇ, ਕਈਆਂ ਨੇ ਕਿਹਾ ਕਿ ਰੱਬ ਦੇ ਜੇ ਦਰਸ਼ਨ ਕਰਨੇ ਇੱਥੇ ਆ ਕੇ ਕਰ ਲਓ ਜੀ, ਹੈ ਜੀ।
ਆ ਬੱਚੇ ਦੇਖ, ਇੱਧਰ ਨੂੰ ਇੱਧਰ ਨੂੰ ਨਿਗਾਹ ਮਾਰ, ਬੱਚੇ ਭੋਰਾ ਭੋਰਾ ਫਿਰਦੇ ਨੇ।
ਹਾਂ।
ਉਹ ਤਾਂ ਕਹਿੰਦੇ ਨੇ ਵੀ ਅਸੀਂ ਜਵਾਨੀ ਖਤਮ ਕਰਤੀ। ਉਹਨਾਂ ਨੂੰ ਐ ਨਹੀਂ ਪਤਾ ਵੀ ਜਵਾਨੀ ਸਾਡੇ ਵੀ ਉਦੋਂ ਵੀ ਜ਼ਿਆਦਾ ਰੱਬ ਜਮਾਉਂਦਾ ਕਿ ਨਹੀਂ?
ਹਾਂ। ਜਜ਼ਬਾ ਕਾਇਮ ਹੈ, ਕੋਈ ਚੀਜ਼ ਖਤਮ ਨਹੀਂ ਹੁੰਦੀ ਹੁੰਦੀ।
ਬੜਾ ਜ਼ੋਰ ਲਾਇਆ ਇਹਨਾਂ ਨੇ ਵੀਰਾ, ਕੀ ਕਹਿੰਦੇ ਨੇ, ਚਿੱਟਾ ਚਲਾ ਕੇ ਜ਼ੋਰ ਲਾ ਲਿਆ, ਹੈਨਾ? ਨਸ਼ੇੜੀ ਓਏ, ਇਹ ਅੱਤਵਾਦੀ ਓਏ।
ਆ ਨਸ਼ੇੜੀ ਹੈ ਇਹ ਆਹ ਨਸ਼ੇੜੀ ਹੈ ਜੀ।
ਅੱਤਵਾਦੀ ਨੇ, ਆਹ
ਆਹ ਦੇਖੋ ਜੀ, ਇਹਨਾਂ ਨੂੰ ਕਹਿੰਦੇ ਨਸ਼ੇੜੀ ਜੀ ਕਈ ਲੋਕ। ਹਾਂਜੀ, ਆਹ ਦੇਖੋ ਜੀ ਜ਼ਬਰਦਸਤ ਜੀ, ਆਹ ਹੈ ਪੰਜਾਬ ਦੀ ਅਸਲੀ ਤਸਵੀਰ।
ਆ 15-15 ਸਾਲ ਦੇ ਨੇ ਆ ਜਵਾਕ ਆਦੇ ਜਿਹੜੇ ਆ ਗਾਹਾਂ ਫੜਾਉਂਦੇ ਨੇ।